ਹਾਂਜੀ ਪੁੱਤਰ, ਆਪਾਂ ਸਰਲੀਕਰਨ ਦੇ ਸਵਾਲ ਹੋਰ ਕਰਨ ਲੱਗੇ ਹਾਂ। ਆਪਣੇ ਕੋਲੇ ਸਮ ਦਿੱਤਾ ਵਾ ਨੌਂ ਪਲੱਸ ਬਾਰਾਂ ਡਿਵਾਈਡ ਬਾਈ ਛੇ ਮਾਈਨਸ ਤਿੰਨ ਗੁਣਾ ਦੋ। ਇਹ ਆਪਾਂ ਨੂੰ ਆਪਸ਼ਨ ਦੇ ਦਿੱਤੀਆਂ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਹਨੂੰ ਹੱਲ ਕਰਾਂਗੇ। ਨੌਂ ਪਲੱਸ ਛੇ ਦੂਣੀ ਬਾਰਾਂ ਮਾਈਨਸ, ਫਿਰ ਇਹਨੂੰ ਕਰਾਂਗੇ ਤਿੰਨ ਦੂਣੀ ਛੇ, ਨੌਂ ਤੇ ਦੋ ਗਿਆਰਾਂ, ਗਿਆਰਾਂ ਚੋਂ ਛੇ ਕੱਢੀਏ ਆਪਾਂ ਪੰਜ, ਆਨਸਰ ਆ ਗਿਆ ਆਪਣੇ ਕੋਲੇ ਸੀ ਆਪਸ਼ਨ ਆ ਗਈ ਬੇਟੇ। ਆਪਾਂ ਸੀ ਨੂੰ ਰਾਈਟ ਆਪਸ਼ਨ ਟਿਕ ਕਰ ਦਾਂਗੇ। ਹਾਂਜੀ, ਨੈਕਸਟ ਆ ਜਾਓ। ਸਭ ਤੋਂ ਪਹਿਲਾਂ ਆਪਾਂ ਇਹਨੂੰ ਹੱਲ ਕਰਦੇ ਹਾਂ। ਅਗਲਾ ਸਵਾਲ ਹੈ, ਇਹ ਵੀ ਸਰਲੀਕਰਨ ਦਾ ਹੀ ਹੈ ਪੁੱਤਰ। ਦੇਖੋ, ਅਠਾਰਾਂ ਮਾਈਨਸ ਸੋਲਾਂ ਵਿੱਚ ਰੱਖ ਕੇ ਚਾਰ ਤੇ ਕੀਤੀ, ਚੌਕਮ ਚੌਕੀ ਸੋਲਾਂ ਪਲੱਸ ਪੰਜ ਚੌਕਾ ਵੀਹ। ਦੇਖੋ, ਇਹਨਾਂ ਨੂੰ ਆਪਾਂ ਜੋੜ ਲਓ, ਅਠਾਰਾਂ ਨੂੰ ਤੇ ਵੀਹ ਨੂੰ ਜੋੜ ਲਿਆ, ਜਾਂ ਆਪਾਂ ਅਠਾਰਾਂ ਚੋਂ ਪਹਿਲਾਂ ਚਾਰ ਮਾਈਨਸ ਕਰ ਲਓ, ਚੌਦਾਂ ਆ ਜਾਣਗੇ, ਚੌਦਾਂ ਦੇ ਵਿੱਚ ਵੀਹ ਜੋੜ ਦਿਓ, ਠੀਕ ਹੈ? ਇੰਝ ਕਰ ਲਓ। ਦੇਖੋ, ਜੇ ਤੁਸੀਂ ਇਹ ਵੀ ਕਰੋਗੇ ਵੀ ਤੀਹ ਤੇ ਅੱਠ ਅਠੱਤੀ, ਅਠੱਤੀਆਂ ਚੋਂ ਚਾਰ ਕੱਢੇ ਚੌਂਤੀ। ਜੇ ਇਹਦੇ ਚੋਂ ਪਹਿਲਾਂ ਚਾਰ ਮਾਈਨਸ ਕਰੋਗੇ, ਅਠਾਰਾਂ ਚੋਂ ਚਾਰ ਮਾਈਨਸ ਕੀਤੇ ਪੁੱਤਰ ਚੌਦਾਂ ਆ ਗਏ, ਪਲੱਸ ਵੀਹ ਕਰ ਲਓ, ਕਿੰਨਾ ਆ ਗਿਆ ਇਹ? ਚੌਂਤੀ ਆ ਗਿਆ। ਚੌਂਤੀ ਆਪਣੀ ਸੀ ਆਪਸ਼ਨ ਆ ਗਈ। ਜੇ ਤੁਸੀਂ ਇਹਨੂੰ ਵੀ ਦੇਖੋ, ਵੀਹ, ਤੀਹ ਤੇ ਅੱਠ ਅਠੱਤੀ ਆ ਗਿਆ, ਅਠੱਤੀਆਂ ਚੋਂ ਜੇ ਚਾਰ ਮਾਈਨਸ ਕਰੋਗੇ ਫਿਰ ਵੀ ਚੌਂਤੀ ਆਨਸਰ ਆਊਗਾ। ਜਿਹੜੇ ਤਰੀਕੇ ਨਾਲ ਤੁਸੀਂ ਮਰਜ਼ੀ ਕਰ ਲਓ। ਹਾਂਜੀ, ਤੀਸਰਾ ਸਵਾਲ ਆਪਣਾ ਹੈਗਾ। ਦੇਖੋ, ਆਪਾਂ ਨੂੰ ਤੀਸਰੇ ਸਵਾਲ ਦੀ ਸਮੀਕਰਨ ਦਿੱਤੀ ਹੈ ਫਿਰ ਅਠਾਰਾਂ ਡਿਵਾਈਡ ਬਾਈ ਤਿੰਨ, ਬੋਡਮਾਸ ਦਾ ਫਾਰਮੂਲਾ ਹੈ। ਦੇਖੋ, ਸੈਂਤੀ ਮਾਈਨਸ ਤਿੰਨ ਛਿੱਕੇ ਅਠਾਰਾਂ, ਛੇ ਗੁਣਾ ਪੰਜ। ਦੇਖੋ, ਸੈਂਤੀ ਮਾਈਨਸ ਛੇ ਪੰਜ ਆ ਤੀਹ is equal to ਸੱਤ, ਸੱਤ ਆਪਸ਼ਨ ਆਪਣੇ ਕੋਲੇ ਬੀ ਆ ਗਿਆ ਪੁੱਤਰ। ਹਾਂਜੀ, ਅਗਲਾ ਸਵਾਲ ਹੈ। ਬਿਲਕੁਲ ਸੌਖੇ ਸੌਖੇ ਸਾਹਮਣੇ ਤੁਸੀਂ ਪਹਿਲਾਂ ਰਕਮ ਨੂੰ ਉਤਾਰ ਲੈਣਾ, ਫਿਰ ਤੁਸੀਂ ਖੁਦ ਕਰਨੇ ਆ। ਦੇਖੋ, ਪੰਦਰਾਂ ਪਲੱਸ ਇਹਨਾਂ ਨੂੰ ਆਪਾਂ ਪਹਿਲਾਂ ਭਾਗ ਨੂੰ ਹੱਲ ਕਰਾਂਗੇ, ਨੌਂ ਤੀਆ ਸਤਾਈ, ਤਿੰਨ, ਫਿਰ ਗੁਣਾ ਸੱਤ, ਫਿਰ ਇਹਨੂੰ ਹੱਲ ਕਰਾਂਗੇ ਪੁੱਤਰ, ਪੰਦਰਾਂ ਪਲੱਸ ਸੱਤ ਤੀਆ ਇੱਕੀ। ਦੇਖੋ, ਪੰਜ ਤੇ ਇੱਕ ਛੇ, ਦੋ ਤੇ ਇੱਕ ਤਿੰਨ, ਛੱਤੀ ਆ ਗਿਆ, ਛੱਤੀ ਆਪਣੀ ਸੀ ਆਪਸ਼ਨ ਆ ਗਈ। ਹਾਂਜੀ, ਅਗਲੇ ਸਮ ਤੇ ਆ ਜਾਓ। ਗਿਆਰਾਂ ਪਲੱਸ, ਪਹਿਲਾਂ ਇਹਨੂੰ ਹੱਲ ਕਰ ਲਓ, ਅੱਠ ਚੌਕਾ ਬੱਤੀ, ਚਾਰ ਗੁਣਾ ਚਾਰ ਮਾਈਨਸ ਤੇਰਾਂ, ਫਿਰ ਇਹਨੂੰ ਹੱਲ ਕਰ ਲਓ, ਗਿਆਰਾਂ ਪਲੱਸ ਚੌਕਮ ਚੌਕੀ ਸੋਲਾਂ ਮਾਈਨਸ ਤੇਰਾਂ, ਸੋਲਾਂ ਤੇ ਇੱਕ ਸਤਾਰਾਂ ਤੇ ਦਸ ਸਤਾਈ, ਸਤਾਈਆਂ ਦੇ ਵਿੱਚੋਂ ਬੇਟੇ ਆਪਾਂ ਤੇਰਾਂ ਨੂੰ ਮਾਈਨਸ ਕਰ ਲਿਆ, ਇਹ ਕਿੰਨੇ ਆ ਗਏ? ਸੱਤਾਂ ਚੋਂ ਤਿੰਨ ਕੱਢੇ ਚਾਰ, ਇੱਕ, ਚੌਦਾਂ ਆਪਸ਼ਨ ਆ ਗਈ। ਚੌਦਾਂ ਆਪਣੇ ਕੋਲੇ ਇਹ ਆਪਸ਼ਨ ਪਈ ਹੈ, ਇਹਨੂੰ ਆਪਾਂ ਰਾਈਟ ਆਪਸ਼ਨ ਟਿਕ ਕਰਦੇ ਹਾਂ। ਹਾਂਜੀ ਪਿਆਰੇ ਬੱਚਿਓ, ਇਹ ਸਰਲੀਕਰਨ ਦੇ ਸਵਾਲ ਸੀ ਪੁੱਤਰ, ਤੁਸੀਂ ਖੁਦ ਕਰਨੇ ਨੇ। ਅਗਲੀ ਵੀਡੀਓ ਦੇ ਨਾਲ ਆਪਾਂ ਫਿਰ ਮਿਲਦੇ ਹਾਂ।